ਜੇਕਰ ਤੁਹਾਡੇ ਕੋਲ ਵੀ ਅਜਿਹੇ ਪੁਲਿਸ ਮੁਲਾਜ਼ਮ ਆਉਂਦੇ ਨੇ ਤੇ ਪੈਸਿਆਂ ਦੀ ਮੰਗ ਕਰਦੇ ਨੇ ਤਾਂ ਹੁਣ ਸੁਚੇਤ ਹੋ ਜਾਓ ਤੇ ਇਸ ਖਬਰ ਨੂੰ ਦੇਖਦੇ ਸਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦੇ ਨਾਲ ਅਜਿਹਾ ਨਾ ਹੋ ਸਕੇ, ਕਿਉਂਕਿ ਅੱਜ ਕੱਲ੍ਹ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਆਏ ਹੋਏ ਲੋਕਾਂ ਦੇ ਵੱਲੋਂ ਪੈਸੇ ਮੰਗੇ ਜਾ ਰਹੇ ਨੇ। ਦੱਸ ਦਈਏ ਕਿ ਲੁਧਿਆਣਾ ਦੇ ਬੱਸ ਸਟੈਂਡ ਨੇੜੇ ਇੱਕ ਨਿੱਜੀ ਹੋਟਲ ਦੇ ਵਿੱਚ ਕੁਝ ਮੁਲਜ਼ਮਾਂ ਦੇ ਵੱਲੋਂ ਇੱਕ ਸ਼ਖਸ ਤੋਂ ਸੋਲਾਂ ਲੱਖ ਰੁਪਇਆ ਇਹ ਕਹਿ ਕੇ ਲੈ ਗਏ ਕਿ ਉਹ ਸੀਆਈ ਦੇ ਅਧਿਕਾਰੀ ਨੇ। ਫਰਜ਼ੀ ਪੁਲਿਸ ਮੁਲਾਜ਼ਮ ਬਣ ਕੇ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਤੋਂ ਬਾਅਦ ਪੀੜਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤੇ ਉਸ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਜੋ ਸ਼ਖਸ ਉਸ ਦੇ ਨਾਲ ਸੀ ਉਸ ਤੇ ਵੀ ਪਰਚਾ ਦਰਜ ਕੀਤਾ ਗਿਆ। ਚਾਰ ਤੋਂ ਪੰਜ ਅਣਪਛਾਤਿਆਂ ਦੇ ਖਿਲਾਫ ਵੀ ਪੁਲਿਸ ਨੇ ਮਾਮਲਾ ਦਰਜ ਕੀਤਾ ਤੇ ਇਸ ਦੀ ਪੁਸ਼ਟੀ ਲੁਧਿਆਣਾ ਮਾਡਲ ਟਾਊਨ ਦੀ ਥਾਣਾ ਮੁਖੀ ਅਵਨੀਤ ਕੌਰ ਵੱਲੋਂ ਕੀਤੀ ਗਈ ਹੈ। ਆਓ ਦੇਖਦੇ ਹਾਂ।
ਉਹ ਕੀ ਪੂਰਾ ਮਾਮਲਾ ਹੈਗਾ ਤੇ
ਮੈਮ, ਜਿਹੜਾ ਦੱਸਿਆ ਜਾ ਰਿਹਾ ਸੀ ਆਈ ਏ ਦੇ ਕੁਝ ਮੁਲਾਜ਼ਮ ਸੀਗੇ, ਕੀ ਪੂਰਾ ਮਾਮਲਾ ਕੀ ਹੈ ਜੀ?
ਅ, ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕੱਲ੍ਹ ਅਤੇ ਇਹਦੇ ਵਿੱਚ ਇਹ ਸੀਗਾ ਕਿ ਅ, ਦੋ ਪਰਸਨ ਸੀਗੇ ਕੋਈ, ਇਹਨਾਂ ਨੇ ਰਜੈਂਟਾ ਹੋਟਲ ਦੇ ਵਿੱਚ ਰੂਮ ਲਿਆ ਹੋਇਆ ਸੀ ਅਤੇ ਉਹਨਾਂ ਦੀ ਇਹ ਐਲੀਗੇਸ਼ਨ ਸੀਗੇ ਕਿ ਕੋਈ ਥ- ਚਾਰ ਬੰਦੇ ਆਏ, ਪੰਜ ਬੰਦੇ ਇਕੱਠੇ ਹੋ ਕੇ ਆਏ ਅਤੇ ਜੋ ਉਹਦੇ ਕੋਲ ਅਮਾਊਂਟ ਸੀਗੀ ਕਿ ਉਹ ਲੈ ਗਏ ਹੋਏ ਨੇ, ਕਿ ਉਹ ਆਪਣੇ ਆਪ ਨੂੰ ਅਲੈਜ ਕਰ ਰਹੇ ਸੀ ਕਿ ਅਸੀਂ ਮੁਲਾਜ਼ਮ ਹੈ, ਕਿ ਤੁਸੀਂ ਕੈਸ਼ ਨਾ ਨਹੀਂ ਰੱਖ ਸਕਦੇ, ਕੁਛ ਇੱਦਾਂ ਸੀ ਸੋ ਐਂਡ ਸੋ। ਅਤੇ ਉਹਦੇ ਅਸੀਂ ਬਿਆਨ ਦੇ ਉੱਪਰ ਮੁਕੱਦਮਾ ਦਰਜ ਕਰਤਾ ਹੋਇਆ ਜੀ ਅਤੇ ਦਰਜ ਕਰਕੇ ਤਫਤੀਸ਼ ਚੱਲ ਰਹੀ
ਮੈਮ, ਕਿੰਨੀ ਅਮਾਊਂਟ ਸੀਗੀ ਔਰ ਕਿੱਥੇ ਦੇ ਰਹਿਣ ਵਾਲੇ ਸੀ ਬੰਦੇ?
ਹੈ। ਟੋਟਲ ਜੀ ਅਮਾਊਂਟ ਉਹਨਾਂ ਨੇ ਅਲੈਜ ਕੀਤੀ ਕਿ ਸੋਲਾਂ ਲੱਖ ਸੀਗੀ ਅਤੇ ਉਹ ਰਾਹੋਂ ਰੋਡ ਦਾ ਰਹਿਣ ਵਾਲਾ ਪਰਸਨ ਆ ਜਿਹੜਾ ਹੋਟਲ ਦੇ ਵਿੱਚ ਰੁਕੇ ਹੋਏ ਸੀ। ਉਹਨਾਂ ਨੂੰ ਇੱਕ ਉਹਨਾਂ ਨੇ ਝਾਂਸਾ ਦਿੱਤਾ ਕਿ ਅਸੀਂ ਟਰੈਵਲ ਤੁਹਾਡਾ ਟਰੈਵਲ ਏਜੰਟ ਥਰੂ ਉਹਨਾਂ ਦਾ ਬ੍ਰਦਰ ਹੈਗਾ ਕਿ ਇਸ ਨੂੰ ਫੋਰਨ ਭੇਜ ਦੇਵਾਂਗੇ, ਸਾਨੂੰ ਤੁਸੀਂ ਇੱਕ ਅਮਾਊਂਟ ਸ਼ੋਅ ਕਰ ਦਿਓ। ਜੋ ਉਹਨਾਂ ਨੇ ਅਮਾਊਂਟ ਲੈ ਕੇ ਆਏ ਤਾਂ ਫਿਰ ਉਹਨਾਂ ਨੇ ਇਨ ਬਿਟਵੀਨ ਉਹਨਾਂ ਦੀ ਪਲੈਨਿੰਗ ਸੀਗੀ ਅਤੇ ਵਿਦ ਪਲੈਨਿੰਗ ਉਹਨਾਂ ਨੇ ਇਹ ਚੀਜ਼ ਅਟੈਂਪਟ ਕੀਤੀ।
ਕੋਈ ਸੀਸੀਟੀਵੀ ਵਗੈਰਾ ਵੀ ਮਿਲੀ ਹੈ ਮੈਮ ਹੋਟਲ ਜੋ ਕੋਈ ਬੰਦਿਆਂ ਦੇ
ਮੈਮ
ਸਾਨੂੰ ਸੀਸੀਟੀਵੀ ਜੋ ਹੋਟਲ ਦੇ ਅੰ- ਅੰਦਰ ਦੀਆਂ ਹੈਗੀਆਂ ਨੇ, ਜੋ ਉਹਨੇ ਪਰਸਨ ਸ਼ਕਲਾਂ ਦਿਖ ਰਹੀਆਂ ਨੇ ਉਹਦੇ ਵਿੱਚ, ਅਸੀਂ ਉਹ ਕਰ ਰਹੇ ਹਾਂ, ਅੱਗੇ ਤੋਂ ਵਰਕ ਕਰ ਰਹੇ ਹਾਂ।
ਆਂਦੇ ਦੀ ਜਾਂਦੇ ਦੀ? ਹੂੰ
ਮੈਮ
ਜੀ, ਤੇ ਮੈਮ ਕੋਈ ਸਿਵਲ 'ਚ ਸੀਗੇ ਬੰਦੇ ਜਾਂ ਕੋਈ ਵਰਦੀ ਵਗੈਰਾ ਵੀ ਪਾ ਕੇ, ਮਤਲਬ ਕੋਈ ਨਕਲੀ?
ਨਹੀਂ, ਵਰਦੀ ਨਹੀਂ ਸੀ, ਨੋ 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 ਵਰਦੀ ਨਹੀਂ ਸੀਗੀ ਜੀ, ਸਿਵਲ 'ਚ ਸੀਗੇ ਪਰਸਨ।
ਹੂੰ
ਜਸਟ ਉਹਨੇ ਇੱਕ ਨੇਮ ਯੂਜ਼ ਕੀਤਾ ਕਿ ਟੂ ਥ੍ਰੈਟ ਹਿਮ।
ਜੀ
ਹਾਂਜੀ।
ਮੈਮ, ਕੈਸ਼ ਔਰ ਮੋਬਾਈਲ ਵੀ ਦੱਸੇ ਜਾ ਰਹੇ?
ਮੋਬਾਇਲ ਜੋ ਉਹਨਾਂ ਦੇ ਸੀਗੇ, ਉਹਨੂੰ ਲੈਚ ਕੀਤਾ ਜਾ ਰਿਹਾ ਕਿ ਮੋਬਾਇਲ ਸਾਡੇ ਨਾਲ ਲੈ ਗਏ ਨੇ, ਵੀ ਕੈਸ਼ ਹੈਗਾ ਨਾਲ।
ਤੇ ਮੈਮ ਇਹ ਕੈਸ਼ ਕਿੱਦਾਂ ਕਾਹਦੇ ਲਈ ਲੈ ਕੇ ਆਇਆ ਸੀ? ਕੋਈ ਕਹਿੰਦੇ ਫੋਰਨ ਕੋਈ ਇੱਦਾਂ ਦਾ ਕੋਈ ਮੀਟਿੰਗ ਮੂਟਿੰਗ ਸੀ ਇਹਨਾਂ ਦੀ ਉੱਥੇ?
ਨਹੀਂ, ਉਹਨਾਂ ਦੀ ਉਹਨਾਂ ਦੇ ਇਸ ਰਿਗਾਰਡਿੰਗ ਉਹਨੇ ਉਹਨੂੰ ਫੋਨ ਦੇ ਉੱਤੇ ਗੱਲ ਹੋਈ ਸੀ ਕਿ ਤੇਰਾ ਅਸੀਂ ਬ੍ਰਦਰ ਨੂੰ ਫੋਰਨ ਭੇਜਣਾ, ਸਾਨੂੰ ਤੂੰ ਇੰਨੀ ਅਮਾਊਂਟ ਆਪਣੀ ਸ਼ੋਅ ਕਰ ਦੇ, ਵੀ ਜਦੋਂ ਤੁਹਾਡਾ ਬ੍ਰਦਰ ਫੋਰਨ ਪਹੁੰਚ ਜਾਏਗਾ ਤਾਂ ਅਸੀਂ ਅਮਾਊਂਟ ਜਿਹੜੀ ਆ ਉਹ ਸਾਡੇ ਹੈਂਡਓਵਰ ਕਰ ਦੇਵਾਂਗੇ ਬਾਅਦ 'ਚ।
ਮੈਮ, ਹੁਣ ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ?
ਫਿਲਹਾਲ ਜੀ ਜਿਹੜਾ ਬੰਦਾ ਉਹਨਾਂ ਨੂੰ ਹੋਟਲ 'ਚ ਸਟੇ ਕਰ ਰਿਹਾ ਸੀ ਉਹ ਬਾਏ ਨੇਮ ਹੈਗਾ ਅਮਿਤ ਕੁਮਾਰ, ਬਾਕੀ ਅਨਨੋਨ ਨੇ, ਤਫਤੀਸ਼ ਚੱਲ ਰਹੀ ਹੈ ਜੀ।
ਅੱਛਾ, ਠੀਕ ਹੈ।
ਖੈਰ ਦੱਸ ਦਈਏ ਕਿ ਪਹਿਲਾਂ ਹੀ ਅ, ਪੁਲਿਸ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਅੱਜ ਕੱਲ੍ਹ ਫਰਜ਼ੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਤੋਂ ਪੈਸੇ ਠੱਗੇ ਜਾ ਰਹੇ ਨੇ, ਤਾਂ ਇਸ ਦੀ ਸ਼ਿਕਾਇਤ ਪਹਿਲਾਂ ਹੀ ਥਾਣੇ ਦੇ ਵਿੱਚ ਦਿੱਤੀ ਜਾਵੇ ਤਾਂ ਕਿ ਕੋਈ ਠੱਗੀ ਦਾ ਸ਼ਿਕਾਰ ਨਾ ਹੋ ਸਕੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।